ਇੱਕ ਗੀਤ ਆਇਆ ਸੀ, "ਕਾਹਤੋਂ ਆਈ ਏਂ ਗਰੀਬ ਤੇ ਜਵਾਨੀ ਏ ਨੀ ਫਿਕਰਾਂ 'ਚ ਰੁਲ ਜਾਏਂਗੀ।" ਪਰ ਇਸ ਗਰੀਬੀ ਕਾਰਨ ਕੱਲੀ ਜਵਾਨੀ ਨਹੀਂ, ਬਚਪਨ ਤੇ ਬੁਢਾਪਾ ਵੀ, ਮਤਲਬ ਇਨਸਾਨ ਦੀ ਪੂਰੀ ਜ਼ਿੰਦਗੀ ਰੁਲ ਜਾਂਦੀ ਆ। ਇਹ ਗੀਤ ਮੈਨੂੰ ਕੱਲ੍ਹ ਉਦੋਂ ਯਾਦ ਆਇਆ ਜਦੋਂ ਮੈਂ ਇੱਕ ਬੇਹੱਦ ਦਰਦਨਾਕ ਘਟਨਾ ਦੇਖੀ ਕਿ ਭੱਠਾ ਮਜ਼ਦੂਰੀ ਕਰਦੇ ਮਜ਼ਦੂਰਾਂ ਦੇ ਦੋ ਬੱਚੇ ਭੱਠੇ ਦੀਆਂ ਇੱਟਾਂ ਥੱਲੇ ਆ ਕੇ ਮਰ ਗਏ। ਹੁਣ ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਭੈਣਾਂ ਭਰਾਵਾਂ ਨੇ ਤੇ ਵੀਡੀਓ ਇਸ ਕਰਕੇ ਦੇਖਣੀ ਛੱਡ ਦੇਣੀ ਆ ਕਿਉਂਕਿ ਗੱਲ ਗਰੀਬਾਂ ਦੀ, ਮਜ਼ਦੂਰਾਂ ਦੀ ਹੋ ਰਹੀ ਆ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਆ ਕਿ ਤੁਸੀਂ ਦੱਬੇ ਕੁਚਲੇ ਮਜ਼ਲੂਮ ਲੋਕਾਂ ਦੀ ਆਵਾਜ਼ ਬਣਨਾ, ਤੇ ਮੈਂ ਆਪਣਾ ਇਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕਰਾਂਗੀ। ਇਹ ਘਟਨਾ ਬਟਾਲਾ ਨੇੜੇ ਇੱਕ ਭੱਠੇ ਤੇ ਵਾਪਰੀ, ਜਦੋਂ ਦੋ ਮਾਸੂਮ ਬੱਚੇ ਆਪਣੇ ਪਿਤਾ ਨੂੰ ਪਾਣੀ ਦੇਣ ਦੇ ਲਈ ਜਾਂਦੇ ਨੇ ਤਾਂ ਉੱਥੇ ਜਦੋਂ ਉਹ ਵਾਪਸ ਆਉਣ ਲੱਗਦੇ ਨੇ ਤਾਂ ਉਹਨਾਂ ਉੱਪਰ ਭੱਠੇ ਦੀਆਂ ਇੱਟਾਂ ਤੇ ਕੁਝ ਮਿੱਟੀ ਡਿੱਗ ਪੈਂਦੀ ਆ, ਜਿਹਦੇ ਕਰਕੇ ਉਹਨਾਂ ਦੋ ਮਾਸੂਮ ਬੱਚਿਆਂ ਦੀ ਮੌਤ ਹੋ ਜਾਂਦੀ ਆ। ਇੱਕ ਬੱਚਾ 14 ਸਾਲ ਦਾ ਦੱਸਿਆ ਜਾ ਰਿਹਾ, ਇੱਕ ਮੁੰਡਾ ਸੀ ਤੇ ਦੂਸਰੀ ਕੁੜੀ ਸੀ ਜਿਹੜੀ 7 ਸਾਲ ਦੀ ਬੱਚੀ ਦੱਸੀ ਜਾ ਰਹੀ ਆ। ਇਹ ਦੁਖਦਾਈ ਘਟਨਾ ਦੇਖ ਕੇ ਮਨ ਵਲੂੰਧਰਿਆ ਗਿਆ ਤੇ ਉੱਤੋਂ ਕਹਿਰ ਜਦੋਂ ਇੱਕ ਪੱਤਰਕਾਰ ਵੀਰ ਇਹਨਾਂ ਮਾਸੂਮ ਬੱਚਿਆਂ ਦੇ ਮਾਪਿਆਂ ਨੂੰ ਪੁੱਛਦਾ ਕਿ ਵੀਰ, ਤੁਹਾਡੇ ਬੱਚੇ ਮਾਰੇ ਗਏ ਨੇ, ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ? ਤੇ ਉਹ ਕਹਿੰਦਾ, ਸਾਡੇ ਮਾਸੂਮ ਬੱਚੇ ਤਾਂ ਮਾਰੇ ਗਏ, ਹੁਣ ਦੇਖੋ ਸਰਕਾਰ ਕੀ ਕਰਦੀ ਆ। ਮਤਲਬ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਕੀ ਹੱਕ ਨੇ, ਸਰਕਾਰ ਨੇ, ਪ੍ਰਸ਼ਾਸਨ ਨੇ, ਭੱਠਾ ਮਾਲਕਾਂ ਨੇ ਸਾਨੂੰ ਕੀ ਕੀ ਸਹੂਲਤਾਂ ਦੇਣੀਆਂ ਹੁੰਦੀਆਂ, ਸਾਡੀ ਕਿਵੇਂ ਸੁਰੱਖਿਆ ਕਰਨੀ ਹੁੰਦੀ ਆ ਤੇ ਇਸ ਘਟਨਾ ਦੇ ਪਿੱਛੇ ਕੌਣ ਜ਼ਿੰਮੇਵਾਰ ਆ। ਉਹਨਾਂ ਮਾਸੂਮ ਮਾਪਿਆਂ ਨੂੰ, ਭੋਲੇ ਭਾਲੇ ਮਾਪਿਆਂ ਨੂੰ ਕੁਝ ਵੀ ਨਹੀਂ ਪਤਾ ਇਹਦੇ ਬਾਰੇ ਤੇ ਉਹ ਵਿਚਾਰੇ ਕਹਿੰਦੇ ਕਿ ਹੁਣ ਸਰਕਾਰ ਦੇਖੇਗੀ ਉਹਨਾਂ ਨੇ ਕੀ ਕਰਨਾ। ਤੇ ਸ਼ਰਮਨਾਕ ਗੱਲ ਇਹ ਕਿ ਜਦੋਂ ਤੱਕ ਉਸ ਭੱਠੇ ਤੇ ਜਿਹਦੇ ਤੇ ਇਹ ਘਟਨਾ ਵਾਪਰੀ ਸੀ ਮੀਡੀਆ ਵੀ ਪਹੁੰਚ ਗਿਆ ਸੀ, ਭੱਠੇ ਦੇ ਮਾਲਕ ਉਸ ਟਾਈਮ ਤੱਕ ਵੀ ਉਸ ਭੱਠੇ ਤੇ ਨਹੀਂ ਆਏ। ਇਹ ਕੋਈ ਪਹਿਲਾ ਤੇ ਆਖਰੀ ਮਾਮਲਾ ਨਹੀਂਗਾ। ਸਰਕਾਰੀ ਰਿਪੋਰਟ ਮੁਤਾਬਕ 2019 ਤੋਂ ਲੈ ਕੇ 21 ਤੱਕ 3165 ਮਜ਼ਦੂਰਾਂ ਦੀਆਂ ਮੌਤਾਂ ਹੋਈਆਂ ਤੇ 9562 ਮਜ਼ਦੂਰ ਜ਼ਖਮੀ ਹੋਏ। ਜਾਣੀ ਕਿ ਹਰ ਰੋਜ਼ ਦੋ ਤੋਂ ਤਿੰਨ ਮਜ਼ਦੂਰ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਤੇ 8 ਤੋਂ 9 ਮਜ਼ਦੂਰ ਜਿਹੜੇ ਭੱਠਾ ਮਜ਼ਦੂਰੀ ਕਰਦੇ ਜ਼ਖਮੀ ਹੋਏ। ਪੂਰੇ ਭਾਰਤ ਅੰਦਰ 1.5 ਲੱਖ ਦੇ ਕਰੀਬ ਭੱਠੇ ਨੇ ਤੇ ਉਹਨਾਂ ਉੱਪਰ 2 ਕਰੋੜ ਲੋਕ ਮਜ਼ਦੂਰੀ ਕਰਦੇ ਨੇ, ਜਿਨ੍ਹਾਂ ਵਿੱਚ ਸਭ ਤੋਂ ਵੱਧ ਔਰਤਾਂ ਤੇ ਬੱਚੇ ਦੱਸੇ ਜਾ ਰਹੇ ਨੇ। ਇੰਟਰਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਦੀ ਰਿਪੋਰਟ ਮੁਤਾਬਕ 2011 ਵਿੱਚ 1 ਕਰੋੜ ਬੱਚੇ ਜਿਹੜੇ ਲੇਬਰ ਕਰਦੇ, ਮਜ਼ਦੂਰੀ ਕਰਦੇ ਪਾਏ ਗਏ ਤੇ 4 ਕਰੋੜ 27 ਲੱਖ ਬੱਚੇ ਅਜਿਹੇ ਸੀ ਜਿਹੜੇ ਕਦੇ ਸਕੂਲ ਵੀ ਨਹੀਂ ਗਏ ਸੀ। ਇਹ ਤਾਂ ਉਹ ਅੰਕੜੇ ਨੇ ਜਿਹੜੇ ਕਿਤੇ ਨਾ ਕਿਤੇ ਦਰਜ ਨੇ, ਪਰ ਉਹ ਪਤਾ ਨਹੀਂ ਕਿੰਨੀਆਂ ਘਟਨਾਵਾਂ ਹੋਣਗੀਆਂ ਜਿਹੜੀਆਂ ਕਿਤੇ ਦਰਜ ਹੀ ਨਹੀਂ, ਉਹ ਅੰਕੜੇ ਪਤਾ ਨਹੀਂ ਕਿੰਨੇ ਜ਼ਿਆਦਾ ਹੋਣਗੇ। ਪਰ ਇਹ ਤੇ ਵੱਡੇ ਸਵਾਲ ਖੜ੍ਹੇ ਹੁੰਦੇ ਨੇ ਕਿ ਸਾਡੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ ਕਰ ਕੀ ਰਿਹਾ?
ਆਖਰ ਉਹ ਇਹਨਾਂ ਚੀਜ਼ਾਂ ਵੱਲ ਧਿਆਨ ਕਿਉਂ ਨਹੀਂ ਦੇ ਰਿਹਾ? ਕੁਝ ਘਟਨਾਵਾਂ ਜਿਹੜੀਆਂ ਸੋਸ਼ਲ ਮੀਡੀਆ ਤੇ, ਮੀਡੀਆ ਤੇ ਲੋਕਾਂ ਵਿੱਚ ਫੈਲ ਜਾਂਦੀਆਂ ਨੇ, ਉਹਨਾਂ ਤੇ ਤਾਂ ਆਵਾਜ਼ ਉੱਠਦੀ ਆ, ਪਰ ਸਾਰੀਆਂ ਘਟਨਾਵਾਂ ਤੇ ਆਵਾਜ਼ ਨਹੀਂ ਉੱਠਦੀ। ਕਈ ਘਟਨਾਵਾਂ ਤਾਂ ਦੱਬੀਆਂ ਰਹਿ ਜਾਂਦੀਆਂ, ਜਿਵੇਂ ਔਰਤਾਂ ਨਾਲ ਰੇਪ ਹੁੰਦਾ। ਰੇਪ ਤਾਂ ਇੱਥੇ ਹਰ ਰੋਜ਼ ਔਰਤਾਂ ਮਤਲਬ ਇਹੋ ਜਿਹੀ ਦਰਿੰਦਗੀ ਦਾ ਸ਼ਿਕਾਰ ਹੁੰਦੀਆਂ, ਪਰ ਜਿਹੜੀ ਘਟਨਾ ਮੀਡੀਆ ਵਿੱਚ, ਸੋਸ਼ਲ ਮੀਡੀਆ ਤੇ ਲੋਕਾਂ ਵਿੱਚ ਫੈਲ ਜਾਂਦੀ ਆ, ਫਿਰ ਉਹਦਾ ਵੱਡੇ ਪੱਧਰ ਤੇ ਵਿਰੋਧ ਹੁੰਦਾ ਤੇ ਬਾਕੀ ਸਾਰੀਆਂ ਐਵੇਂ ਹੀ ਮਿੱਟੀ ਮਿਲ ਜਾਂਦੀਆਂ ਘਟਨਾਵਾਂ। ਇਹ ਹਰ ਰੋਜ਼ ਦੀਆਂ ਘਟਨਾਵਾਂ ਤੇ ਐਵੇਂ ਹੀ ਬਾਕੀ ਤਬਕਿਆਂ ਦੇ ਨਾਲ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਕਤਲ ਹੁੰਦੇ, ਮਾਰਾਂ ਧਾੜਾਂ ਹੁੰਦੀਆਂ ਤੇ ਇੱਦਾਂ ਦੀਆਂ ਜਿਹੜੀਆਂ ਅਣਸੁਖਾਵੀਆਂ ਮੌਤਾਂ ਹੁੰਦੀਆਂ ਤੇ ਪ੍ਰਸ਼ਾਸਨ, ਸਰਕਾਰਾਂ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੰਦਾ। ਜਿਹੜੀ ਕੋਈ ਘਟਨਾ ਮਸ਼ਹੂਰ ਹੋ ਜੇ, ਉੱਥੇ ਜਾ ਕੇ ਸਾਰੇ ਖੜ੍ਹ ਜਾਂਦੇ ਨੇ। ਸਰਕਾਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਸਮੇਂ-ਸਮੇਂ ਤੇ ਅਜਿਹੇ ਜਿਹੜੇ ਭੱਠੇ ਨੇ, ਉਹਨਾਂ ਦੀ ਹਾਲਤ ਦੇਖੇ, ਕਿਉਂਕਿ ਕਈ ਭੱਠੇ ਤਾਂ ਇੰਨੀ ਖਸਤਾ ਹਾਲਤ ਦੇ ਵਿੱਚ ਨੇ। ਜਿਵੇਂ ਪਿਛਲੇ ਸਮੇਂ ਵਿੱਚ ਇੱਕ ਘਟਨਾ ਸਮਾਲਸਰ ਦੇ ਵਿੱਚ ਵਾਪਰੀ ਸੀ, ਜਿੱਥੇ ਭੱਠੇ ਦੀ ਹਾਲਤ ਖਸਤਾ ਦੱਸੀ ਜਾਂਦੀ ਸੀ ਤੇ ਦੱਸਿਆ ਜਾਂਦਾ ਸੀ ਕਿ ਉਹਦੀ ਛੱਤ ਇੰਨੀ ਮਾੜੀ ਸੀ ਤੇ ਉਹਦੇ ਵਿੱਚ ਦੀ ਇੱਕ ਨੌਜਵਾਨ ਮੁੰਡਾ ਜਿਹੜਾ ਵਰ ਗਿਆ ਸੀ, ਜਿਹਦੀ ਮੌਤ ਹੋ ਗਈ ਸੀ। ਤੇ ਅਜਿਹੀ ਭੱਠਿਆਂ ਦੀ ਹਾਲਤ, ਪਤਾ ਨਹੀਂ ਕਿੰਨੇ ਭੱਠਿਆਂ ਦੀ ਹਾਲਤ ਇੰਨੀ ਜ਼ਿਆਦਾ ਖਸਤਾ ਏ ਤੇ ਪ੍ਰਸ਼ਾਸਨ ਤੇ ਸਰਕਾਰਾਂ ਉਹਨਾਂ ਦਾ ਮੁਆਇਨਾ ਹੀ ਨਹੀਂ ਕਰਦੇ, ਉਹਨਾਂ ਤੇ ਗੇੜਾ ਹੀ ਨਹੀਂ ਮਾਰਦੇ। ਜਦੋਂ ਕੋਈ ਘਟਨਾ ਜ਼ਿਆਦਾ ਫੈਲ ਜਾਂਦੀ ਹੈ ਤੇ ਫਿਰ ਉਹ ਤੇ ਸਾਰੇ ਬੋਲਦੇ ਨੇ। ਪਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਪਹਿਲਾਂ ਇਹਨਾਂ ਘਟਨਾਵਾਂ ਵੱਲ ਧਿਆਨ ਦੇਣਾ ਚਾਹੀਦਾ, ਸਮੇਂ-ਸਮੇਂ ਤੇ ਮੁਆਇਨਾ ਕਰਨਾ ਚਾਹੀਦਾ, ਤਾਂ ਕਿ ਜਿਹੜੇ ਗਰੀਬ ਮਜ਼ਦੂਰ ਮਜਬੂਰ ਲੋਕ ਨੇ, ਉਹਨਾਂ ਦੇ ਨਾਲ ਅਜਿਹੀਆਂ ਅਣਸੁਖਾਵੀਆਂ ਘਟਨਾਵਾਂ ਨਾ ਵਾਪਰਨ, ਕਿਉਂਕਿ ਭੱਠਿਆਂ ਤੇ ਕੰਮ ਕਰਨਾ ਕਿਹੜਾ ਸੌਖਾ ਏ। ਆਪਾਂ ਸਾਰੇ ਜਾਣਦੇ ਹਾਂ ਕਿ ਭੱਠੇ ਦਾ ਜਿਹੜਾ ਕੰਮ ਆ, ਉਹ 3-4 ਮਹੀਨੇ ਵੱਧ ਚੱਲਦਾ ਹੈ, ਜਦੋਂ ਫੁੱਲ ਗਰਮੀ ਹੁੰਦੀ ਆ, ਕਿਉਂਕਿ ਇਹ ਕੰਮ ਆ ਜਿਹੜਾ ਨਾ ਤਾਂ ਸਰਦੀ ਦੇ ਵਿੱਚ ਚੱਲਦਾ, ਨਾ ਬਰਸਾਤਾਂ ਦੇ ਵਿੱਚ ਚੱਲਦਾ, ਕਿਉਂਕਿ ਉਦੋਂ ਜਿਹੜੀਆਂ ਉਹਨਾਂ ਦੀਆਂ ਇੱਟਾਂ ਹੁੰਦੀਆਂ, ਉਹ ਕੱਚੀਆਂ ਰਹਿ ਜਾਂਦੀਆਂ। ਕਿਹਾ ਜਾਂਦਾ, ਇਹ ਦੱਸਿਆ ਜਾਂਦਾ ਕਿ ਉਹ ਇੱਟਾਂ ਕੱਚੀਆਂ ਰਹਿ ਜਾਂਦੀਆਂ, ਇਸ ਕਰਕੇ ਇਹ ਕੰਮ ਆ ਜਿਹੜਾ 2-3 ਮਹੀਨੇ ਮਈ ਜੂਨ ਦੇ ਮਹੀਨਿਆਂ ਵਿੱਚ ਜ਼ਿਆਦਾ ਚੱਲਦਾ, ਜਦੋਂ ਉੱਪਰੋਂ 43 ਡਿਗਰੀ ਦਾ ਤਾਪਮਾਨ ਹੁੰਦਾ ਤੇ ਉਧਰੋਂ ਜਿਹੜਾ ਭੱਠਾ ਏ, ਜਿਹਦੇ ਵਿੱਚ ਅੱਗ ਬਾਲੀ ਹੁੰਦੀ ਹੈ, ਜਿਹਦੇ ਵਿੱਚ ਇੱਟਾਂ ਲਾਉਣੀਆਂ ਹੁੰਦੀਆਂ ਮਜ਼ਦੂਰਾਂ ਨੇ ਤੇ ਕੱਢਣੀਆਂ ਹੁੰਦੀਆਂ, ਉਹਦਾ ਇੰਨਾ ਸੇਕ ਹੁੰਦਾ ਤੇ ਇੰਨੀ ਮੁਸ਼ੱਕਤ ਮਿਹਨਤ ਦੇ ਨਾਲ ਇਹ ਜਿਹੜੇ ਮਜ਼ਦੂਰ ਵਿਚਾਰੇ ਉੱਥੇ ਕੰਮ ਕਰਦੇ ਆ। ਤੇ ਦੱਸਿਆ ਇਹ ਵੀ ਜਾਂਦਾ ਕਿ ਜਿਹੜੀ 1000 ਇੱਟਾਂ ਹੁੰਦੀਆਂ, ਉਹਦੀ 550 ਰੁਪਇਆ ਜਿਹੜੀ ਇਹਨਾਂ ਨੂੰ ਦਿਹਾੜੀ ਮਿਲਦੀ ਆ ਤੇ ਇਹਨਾਂ ਦਾ ਪੂਰਾ ਪੂਰਾ ਪਰਿਵਾਰ ਲੱਗ ਕੇ ਵੀ ਜਿਹੜਾ ਹੈਗਾ ਦੱਸਿਆ ਜਾਂਦਾ ਕਿ 1500-1600 ਇੱਟ ਜਿਹੜੀ ਪੂਰੀ ਨਹੀਂ ਬਣਾ ਪਾਉਂਦਾ, ਜਿਹਦੇ ਕਰਕੇ ਇਹਨਾਂ ਦੀ ਦਿਹਾੜੀ ਵੀ ਵਿਚਾਰਿਆਂ ਦੀ ਤੁੱਛ ਜਿਹੀ ਰਹਿ ਜਾਂਦੀ ਹੈ। ਇਹਨਾਂ ਦੀ ਕੋਈ ਕਮਾਈ ਵੀ ਨਹੀਂ ਤੇ ਇਹਨਾਂ ਨੂੰ ਸਭ ਤੋਂ ਜ਼ਿਆਦਾ ਜੋਖਮ ਜਿਹੜਾ ਹੈਗਾ ਉੱਥੇ ਉਠਾਉਣਾ ਪੈਂਦਾ। ਹੁਣ ਦੱਸੋ, ਜਿਹੜੇ ਉਹ ਭੱਠੇ ਦੇ ਉੱਪਰ ਦੋ ਮਾਸੂਮ ਬੱਚੇ ਮਾਰੇ ਗਏ ਨੇ, ਉਹਨਾਂ ਨੂੰ ਇਨਸਾਫ ਕੌਣ ਦੇਵੇਗਾ?
ਕਿਉਂਕਿ ਜਿਹੜੇ ਮਾਲਕ ਸੀਗੇ ਉਹ ਤਾਂ ਉਦੋਂ ਤੱਕ ਵੀ ਉੱਥੇ ਨਹੀਂ ਪਹੁੰਚੇ ਜਦੋਂ ਤੱਕ ਮੀਡੀਆ ਪਹੁੰਚ ਚੁੱਕਾ ਸੀ। ਤੇ ਫਿਰ ਵੀ ਕੁਝ ਵੀ ਹੋ ਜੇ, ਉਹਨਾਂ ਜਿਹੜੇ ਦੋ ਮਾਸੂਮ ਕੀਮਤੀ ਜ਼ਿੰਦਗੀਆਂ ਜਿਹੜੀਆਂ ਚਲੀਆਂ ਗਈਆਂ ਨੇ, ਉਹ ਕਦੇ ਵਾਪਸ ਨਹੀਂ ਆ ਸਕਦੀਆਂ। ਕੀ ਕਰ ਸਕਦੇ? ਵੱਧ ਤੋਂ ਵੱਧ ਉਹਨਾਂ ਨੂੰ ਪੈਸਾ ਦੇ ਦੇਣਗੇ, ਕੀ ਕਰ ਦੇਣਗੇ, ਪਰ ਜਿਹੜੇ ਉਹ ਦੋ ਮਾਸੂਮ ਚਲੇ ਗਏ ਆ, ਉਹਨਾਂ ਦੀ ਜ਼ਿੰਦਗੀ ਜਿਹੜੀ ਸਭ ਤੋਂ ਕੀਮਤੀ ਆ। ਇਸ ਕਰਕੇ ਜਿਹੜੇ ਮਾਲਕ ਆ ਉਹਨਾਂ ਨੂੰ ਵੀ ਚਾਹੀਦਾ, ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਇਹਨਾਂ ਜਿਹੜੇ ਭੱਠੇ ਆ, ਜਿਨ੍ਹਾਂ ਦੀ ਹਾਲਤ ਖਸਤਾ ਜ਼ਿਆਦਾ, ਉਹਨਾਂ ਨੂੰ ਬੰਦ ਕਰਵਾਇਆ ਜਾਵੇ ਜਾਂ ਉਹਨਾਂ ਦੀ ਉਸਾਰੀ, ਨਵੀਂ ਰਿਪੇਅਰ ਕਰਵਾਈ ਜਾਵੇ। ਤੇ ਇਹ ਵੀ ਧਿਆਨ ਰੱਖਿਆ ਜਾਵੇ ਕਿ ਇਹਨਾਂ ਭੱਠਿਆਂ ਦੇ ਉੱਪਰ ਕੋਈ ਬਾਲ ਮਜ਼ਦੂਰੀ ਤਾਂ ਨਹੀਂ ਹੋ ਰਹੀ। ਭਾਵੇਂ ਕਿ ਇੱਕ ਮੀਡੀਆ ਵਾਲੇ ਵੀਰ ਨੇ ਪੁੱਛਿਆ ਸੀ ਕਿ ਇਹ ਬੱਚੇ ਬਾਲ ਮਜ਼ਦੂਰੀ ਤਾਂ ਨਹੀਂ ਕਰਦੇ ਸੀ, ਤਾਂ ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕਰਤਾ। ਹੋ ਸਕਦਾ ਇਹ ਬੱਚੇ ਇੱਥੇ ਬਾਲ ਮਜ਼ਦੂਰੀ ਨਾ ਵੀ ਕਰਦੇ ਹੋਣ, ਪਰ ਵੱਡੀ ਗਿਣਤੀ ਅਸੀਂ ਵੀ ਜਾਣਦੇ ਆ ਕਿ ਜਿਹੜੇ ਬੱਚੇ ਆ ਭਾਰਤ ਦੇ ਅੰਦਰ ਬਾਲ ਮਜ਼ਦੂਰੀ ਕਰ ਰਹੇ ਨੇ, ਹਲੇ ਵੀ ਕਰ ਰਹੇ ਨੇ, ਭਾਵੇਂ ਕਿ ਕਾਨੂੰਨ ਬਣਿਆ ਹੋਇਆ, ਪਰ ਫਿਰ ਵੀ ਜਿਹੜੇ ਵੱਡੀ ਗਿਣਤੀ ਬੱਚੇ ਨੇ ਉਹ ਬਾਲ ਮਜ਼ਦੂਰੀ ਕਰ ਰਹੇ ਨੇ। ਤਾਂ ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਤੇ ਨਾਲੇ ਇਹ ਵੀ ਤੇ ਲੋਕਾਂ ਦੇ ਰੁਜ਼ਗਾਰ ਵੱਲ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਵੀ ਨੇ ਉਹ ਮਤਲਬ ਆਪਣੀਆਂ ਮੁਸ਼ਕਲਾਂ ਕਰਕੇ, ਆਪਣੇ ਘਰੇਲੂ ਆਰਥਿਕ ਤੰਗੀਆਂ ਕਰਕੇ ਹੀ ਆਪਣੇ ਬੱਚਿਆਂ ਨੂੰ ਬਾਲ ਮਜ਼ਦੂਰੀ ਵਾਸਤੇ ਭੇਜਦੇ ਨੇ। ਸੋ ਸਰਕਾਰ ਨੂੰ ਵੀ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣਾ ਚਾਹੀਦਾ ਤਾਂ ਕਿ ਲੋਕਾਂ ਦੀ ਜ਼ਿੰਦਗੀ ਸੌਖੀ ਹੋ ਸਕੇ ਤੇ ਲੋਕਾਂ ਨੂੰ ਵੀ ਆਪਦੇ ਹੱਕਾਂ ਵਾਸਤੇ ਲੜਨਾ ਚਾਹੀਦਾ, ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਕਿ ਆਪਣੀ ਖੁਸ਼ਹਾਲ ਚੰਗੀ ਜ਼ਿੰਦਗੀ ਪ੍ਰਾਪਤ ਕਰ ਸਕਣ।